ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਸਿਆਸਤ ਦੇ ਇੱਕ ਬਹੁਤ ਹੀ ਚਰਚਿਤ ਆਗੂ ਨੇ ਬਿਕਰਮ ਸਿੰਘ ਮਜੀਠੀਆ। ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਵਿਧਾਇਕ ਵੀ ਰਹਿ ਚੁੱਕੇ ਨੇ। ਆਪਣੇ ਬਿਆਨਾਂ ਕਰਕੇ, ਹਾਸੇ ਠੱਠੇ ਕਰਕੇ ਵੀ ਤੇ ਸਿੱਧੀ ਸਪਸ਼ਟ ਗੱਲਬਾਤ ਲਈ ਵੀ ਜਾਣੇ ਜਾਂਦੇ ਨੇ। ਇਸ ਵੇਲੇ ਇੱਕ ਵਾਰ ਫਿਰ ਸੁਰਖੀਆਂ ਵਿੱਚ ਨੇ, ਹਿਰਾਸਤ ਵਿੱਚ ਵੀ ਨੇ, ਛਾਪੇਮਾਰੀ ਦਾ ਸਾਹਮਣਾ ਵੀ ਕਰ ਚੁੱਕੇ ਨੇ ਬਿਕਰਮ ਸਿੰਘ ਮਜੀਠੀਆ। ਉਹਨਾਂ ਦੇ ਨਾਲ ਸੰਬੰਧਿਤ ਜੋ ਤਾਜ਼ਾ ਮਸਲਾ ਹੈ ਇਸ ਵੇਲੇ, ਉਸ ਬਾਰੇ ਗੱਲ ਕਰਾਂਗੇ, ਉਸ ਦੇ ਵੱਖ-ਵੱਖ ਪਹਿਲੂਆਂ ਨੂੰ ਜਾਣਾਂਗੇ, ਸਮਝਾਂਗੇ ਅੱਜ ਦੀ ਇਸ ਗੱਲਬਾਤ ਦੇ ਬਿਲਕੁਲ ਤਾਜ਼ਾ ਅੰਕ ਵਿੱਚ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਪਿਛਲੇ ਦਿਨੀ ਇੱਕ ਹੋਰ ਬੜਾ ਚਰਚਿਤ ਵਿਸ਼ਾ ਸਾਹਮਣੇ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਵਾਰ ਫਿਰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਇਸ ਵਾਰ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਮਜੀਠੀਆ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਇਸ ਕਾਰਵਾਈ ਸੰਬੰਧੀ ਤੁਹਾਨੂੰ ਦੱਸਣਾ ਬਣਦਾ ਹੈ ਕਿ ਅਚਨਚੇਤ ਇਹ ਕਾਰਵਾਈ ਹੋਈ। ਹਾਲਾਂਕਿ ਮਜੀਠੀਆ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਤੇ ਵਿਜੀਲੈਂਸ ਦਾ ਸ਼ਿਕੰਜਾ ਕੱਸਿਆ ਜਾਣਾ ਹੈ ਤੇ amritsar ਦੇ ਗ੍ਰੀਨ ਐਵਨਿਊ ਸਥਿਤ ਬਿਕਰਮ ਸਿੰਘ ਮਜੀਠੀਆ ਦੀ ਰਿਹਾਇਸ਼ ਵਿਖੇ ਵਿਜੀਲੈਂਸ ਬਿਊਰੋ ਦੀ ਟੀਮ ਸਮੇਤ ਪੰਜਾਬ ਪੁਲਿਸ ਪਹੁੰਚੀ। ਇੱਕ ਤਰੀਕੇ ਨਾਲ ਛਾਪੇਮਾਰੀ, ਰੇਡ ਦੀ ਇਹ ਕਾਰਵਾਈ ਨਜ਼ਰ ਆਈ, ਜਿਹਦੀਆਂ ਤਸਵੀਰਾਂ ਅਤੇ ਵੀਡੀਓਜ਼ ਨਾਲੋਂ ਨਾਲ ਸੋਸ਼ਲ ਮੀਡੀਆ ਉੱਤੇ ਵੀ ਆਉਣ ਲੱਗੇ ਸਨ। ਤੇ ਇਸ ਕਾਰਵਾਈ ਤੋਂ ਬਾਅਦ ਫਿਰ ਬਿਕਰਮ ਸਿੰਘ ਮਜੀਠੀਆ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਮੋਹਾਲੀ ਵਿਖੇ ਲਿਜਾਇਆ ਗਿਆ। ਕਾਫੀ ਬਹਿਸ ਵੀ ਹੋਈ, ਗਰਮਾ ਗਰਮੀ ਦਾ ਮਾਹੌਲ ਵੀ ਬਣਿਆ ਜਦੋਂ ਇਹ ਟੀਮ ਕਾਰਵਾਈ ਲਈ ਮਜੀਠੀਆ ਦੇ ਘਰ ਪਹੁੰਚੀ। ਉਸ ਸਮੇਂ ਵੱਡੀ ਗਿਣਤੀ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਵੀ ਉੱਥੇ ਮੌਜੂਦ ਸਨ ਤੇ ਮਜੀਠੀਆ ਨੂੰ ਮਿਲਣ ਆਏ ਲੋਕ ਵੀ ਉੱਥੇ ਹਾਜ਼ਰ ਸਨ, ਪਹੁੰਚੇ ਹੋਏ ਸਨ, ਜੋ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਸਿਆਸੀ ਆਗੂ ਦੇ ਘਰ ਪਹੁੰਚੇ ਸਨ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਸਾਬਕਾ ਮੰਤਰੀ ਨੇ, ਸਾਬਕਾ ਵਿਧਾਇਕ, ਤੇ ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਮੌਜੂਦਾ ਸਮੇਂ ਵਿਧਾਇਕ ਨੇ। ਸੋ ਕਾਫੀ ਗਹਿਮਾ ਗਹਿਮੀ ਰਹਿੰਦੀ ਹੈ ਉਹਨਾਂ ਦੀ ਰਿਹਾਇਸ਼ ਉੱਤੇ, ਲੋਕਾਂ ਦਾ ਆਉਣਾ ਜਾਣਾ, ਮਿਲਣ ਵਾਲਿਆਂ ਦਾ ਆਉਣਾ ਜਾਣਾ ਲੱਗਾ ਰਹਿੰਦਾ। ਸੋ ਅਜਿਹੇ ਵਿੱਚ ਉੱਥੇ ਕਾਫੀ ਲੋਕ ਮੌਜੂਦ ਸਨ। ਸੋਸ਼ਲ ਮੀਡੀਆ ਉੱਤੇ ਸਾਰੀ ਕਾਰਵਾਈ ਨਾਲੋਂ ਨਾਲ ਲਾਈਵ ਵੀ ਨਜ਼ਰ ਆਉਂਦੀ ਰਹੀ ਤੇ ਲੋਕਾਂ ਦੀ ਇਹਦੇ ਬਾਰੇ ਪ੍ਰਤੀਕਿਰਿਆ ਵੀ ਆਉਂਦੀ ਰਹੀ। ਮਜੀਠੀਆ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਫਿਰ ਅਦਾਲਤ ਵਿੱਚ ਵੀ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਹਨਾਂ ਦਾ 7 ਦਿਨ ਦਾ ਰਿਮਾਂਡ ਦਿੱਤਾ। ਇਸ ਦਰਮਿਆਨ ਮਜੀਠੀਆ ਦਾ ਵਾਰ-ਵਾਰ ਇਹੀ ਕਹਿਣਾ ਹੈ ਕਿ ਸਿਆਸੀ ਬਦਲਾਖੋਰੀ ਤਹਿਤ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸੂਬਾ ਸਰਕਾਰ ਤੇ ਮੁੱਖ ਮੰਤਰੀ ਵੱਲ ਉਹਨਾਂ ਨੇ ਇਸ਼ਾਰਾ ਕਰਦਿਆਂ ਕਿਹਾ ਕਿ ਉਹ ਕਥਿਤ ਤੌਰ ਤੇ ਪੰਜਾਬ ਦੇ ਮੁੱਦਿਆਂ ਨੂੰ ਉਠਾਉਣ ਕਰਕੇ ਇਸ ਕਾਰਵਾਈ ਨੂੰ ਝੱਲ ਰਹੇ ਨੇ। ਇਹ ਮਜੀਠੀਆ ਦਾ ਕਹਿਣਾ। ਇਸੇ ਤਰ੍ਹਾਂ ਮਜੀਠੀਆ ਦੀ ਭੈਣ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਦਾ ਬਿਆਨ ਵੀ ਆਇਆ। ਉਹਨਾਂ ਨੇ ਵੀ ਕਿਹਾ ਕਿ ਧੱਕੇਸ਼ਾਹੀ ਕਰਾਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦਾ ਵੀ ਇਸੇ ਤਰ੍ਹਾਂ ਬਿਆਨ ਆਇਆ। ਉਹਨਾਂ ਦਾ ਕਿਹਾ ਕਿ ਇਸ ਕਾਰਵਾਈ ਦੀ ਉਹਨਾਂ ਨੇ ਨਿਖੇਧੀ ਕੀਤੀ ਹੈ ਤੇ ਕਿਹਾ ਕਿ ਇਸ ਸੰਬੰਧੀ ਬਣਦੀ ਕਾਰਵਾਈ ਦੀ ਉਡੀਕ ਕਰਦੇ ਨੇ ਜਾਂ ਸਮਾਂ ਆਉਣ ਤੇ ਇਸ ਦਾ ਜਵਾਬ ਦਿੱਤਾ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਕਹਿਣਾ ਹੈ ਕਿ ਵੱਡੇ ਲੋਕਾਂ ਨੂੰ ਹੱਥ ਪਾਇਆ ਜਾ ਰਿਹਾ ਹੈ, ਨਸ਼ੇ ਸੰਬੰਧੀ ਕਾਰਵਾਈ ਚੱਲ ਰਹੀ ਹੈ। ਉਹਨਾਂ ਦਾ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਕਹਿਣਾ ਹੈ ਕਿ ਜਦੋਂ ਕਾਰਵਾਈ ਚੱਲਦੀ ਹੈ ਤਾਂ ਲੋਕੀ ਇਹ ਕਹਿੰਦੇ ਕਿ ਛੋਟੇ ਮੋਟੇ ਲੋਕਾਂ ਨੂੰ ਫੜਿਆ ਜਾ ਰਿਹਾ, ਵੱਡਿਆਂ ਨੂੰ ਨਹੀਂ ਹੱਥ ਪਾਇਆ ਜਾ ਰਿਹਾ। ਤੇ ਮੁੱਖ ਮੰਤਰੀ ਦਾ ਕਹਿਣਾ ਕਿ ਹੁਣ ਜਦ ਇੱਕ ਵੱਡੇ ਆਗੂ ਨੂੰ ਹੱਥ ਪਾਇਆ ਗਿਆ ਤਾਂ ਫੇਰ ਸਾਰੇ ਸਵਾਲ ਉਠਾ ਰਹੇ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਮੁਤਾਬਕ ਇਹ ਇੱਕ ਵੱਡੀ ਕਾਰਵਾਈ ਹੋਈ ਹੈ, ਇੱਕ ਵੱਡੇ ਆਗੂ ਨੂੰ ਹੱਥ ਪਾਇਆ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਦਾ ਵੀ ਲਿਹਾਜ਼ ਨਹੀਂ ਕੀਤਾ ਜਾਵੇਗਾ ਇਸ ਮਾਮਲੇ ਵਿੱਚ। ਜਾਂਚ ਜਿਹੜੀ ਆ ਨਿਰਪੱਖ ਹੋਵੇਗੀ ਤੇ ਸਹੀ ਤਰੀਕੇ ਨਾਲ ਜਾਂਚ ਤੇ ਕਾਰਵਾਈ ਅੱਗੇ ਚੱਲੇਗੀ। ਮੁੱਖ ਮੰਤਰੀ ਨੇ ਇਸ ਚੀਜ਼ ਦਾ ਭਰੋਸਾ ਦਵਾਇਆ। ਸੋ ਇਸ ਤਰ੍ਹਾਂ ਇਹ ਕਾਰਵਾਈ ਬਹੁਤ ਚਰਚਾ ਦਾ ਵਿਸ਼ਾ ਬਣੀ ਹੈ, ਬਿਕਰਮ ਸਿੰਘ ਮਜੀਠੀਆ ਵਾਲੀ ਕਾਰਵਾਈ। ਇਸ ਵਿੱਚ ਹੁਣ ਅੱਗੇ ਅਦਾਲਤੀ ਕਾਰਵਾਈ ਵੀ ਚੱਲਣੀ ਹੈ, ਵਿਜੀਲੈਂਸ ਦੀ ਕਾਰਵਾਈ ਵੀ ਚੱਲਣੀ ਹੈ। ਦੂਜੇ ਬੰਨੇ ਇੱਕ ਚੀਜ਼ ਧਿਆਨ ਦੇਣ ਵਾਲੀ ਹੈ ਕਿ ਪੰਜਾਬ ਦੀਆਂ ਬਾਕੀ ਜਿਹੜੀਆਂ ਸੂਬਾ ਸਰਕਾਰ ਦੀਆਂ ਵਿਰੋਧੀ ਧਿਰਾਂ ਨੇ, ਭਾਵੇਂ ਉਹ ਕਾਂਗਰਸ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਜਾਂ ਭਾਜਪਾ ਦਾ ਵੀ ਇਸ ਬੰਨੇ ਬਿਆਨ ਆਇਆ, ਮਜੀਠੀਆ ਦੀ ਹਮਾਇਤ ਵਿੱਚ ਨਿੱਤਰੇ ਨੇ। ਹਮਾਇਤ ਉਹ ਇਸ ਪੱਖੋਂ ਕਰ ਰਹੇ ਨੇ ਕਿ ਭਾਵੇਂ ਉਹਨਾਂ ਦੇ ਆਪਸੀ ਵਿਰੋਧ ਹੋਣ, ਪਰ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸੰਬੰਧੀ ਜੋ ਕਾਰਵਾਈ ਚੱਲ ਰਹੀ, ਸਰਕਾਰ ਨੇ ਜੋ ਕਾਰਵਾਈ ਕੀਤੀ, ਉਸ ਨੂੰ ਲੈ ਕੇ ਸਾਰੀਆਂ ਧਿਰਾਂ ਮਜੀਠੀਆ ਉੱਤੇ ਕਾਰਵਾਈ ਦੇ ਵਿਰੋਧ ਵਿੱਚ ਖੜੀਆਂ ਨਜ਼ਰ ਆਉਂਦੀਆਂ ਨੇ। ਸੁਖਪਾਲ ਸਿੰਘ ਖਹਿਰਾ ਦਾ ਬਿਆਨ ਵੀ ਤੁਸੀਂ ਸੁਣਿਆ ਹੋਵੇਗਾ। ਇਸੇ ਤਰ੍ਹਾਂ ਕਾਂਗਰਸੀ ਆਗੂਆਂ ਹੋਰਨਾਂ ਦੇ ਬਿਆਨ ਵੀ ਸੁਣੇ ਹੋਣਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਨਿੱਜੀ ਬਿਆਨਬਾਜ਼ੀ ਇੱਕ ਬੰਨੇ ਆ, ਪਰ ਉਹ ਇਸ ਮੁੱਦੇ ਉੱਤੇ ਕਾਰਵਾਈ ਦੀ ਨਿਖੇਧੀ ਕਰਦੇ ਨੇ। ਸੋ ਬਿਕਰਮ ਸਿੰਘ ਮਜੀਠੀਆ ਵਾਲਾ ਇਹ ਮਾਮਲਾ ਵੀ ਪੰਜਾਬ ਦੀ ਸਿਆਸਤ ਵਿੱਚ ਲਗਾਤਾਰ ਸੁਰਖੀਆਂ ਦਾ ਵਿਸ਼ਾ ਬਣਿਆ। ਪਿਛਲੇ ਦਿਨਾਂ ਦੌਰਾਨ ਇਹਦੀ ਵੀ ਕਾਫੀ ਜ਼ਿਆਦਾ ਗੂੰਜ ਪਈ ਹੈ ਤੇ ਆਉਂਦੇ ਦਿਨਾਂ ਦੌਰਾਨ ਵੀ ਇਹ ਮੁੱਦਾ ਇਸੇ ਤਰ੍ਹਾਂ ਭਖਿਆ ਰਹਿਣ ਦੀ ਸੰਭਾਵਨਾ ਹੈ, ਖਾਸ ਕਰ ਜਿੰਨੇ ਦਿਨ ਦਾ ਮਜੀਠੀਆ ਦਾ ਰਿਮਾਂਡ ਦਿੱਤਾ ਗਿਆ ਹੈ।
ਸੋ ਇਹ ਸੀ ਇੱਕ ਹੋਰ ਮੁੱਦਾ ਜੋ ਪੰਜਾਬ ਦੀ ਸਿਆਸਤ ਨਾਲ ਜੁੜਦਾ ਹੈ, ਜਿਹਦੀ ਕਾਫੀ ਜ਼ਿਆਦਾ ਚਰਚਾ ਇਨ੍ਹੀਂ ਦਿਨੀਂ ਹੋ ਰਹੀ ਹੈ, ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਦਾ ਮਸਲਾ। ਤੇ ਇੱਕ ਸਵਾਲ ਜੋ ਇਸ ਵੇਲੇ ਉਹਨਾਂ ਤਮਾਮ ਲੋਕਾਂ ਦੇ ਮਨਾਂ ਵਿੱਚ ਚੱਲ ਰਿਹਾ ਹੈ ਜੋ ਦੁਨੀਆ ਪੱਧਰ ਦੇ ਮਾਮਲਿਆਂ ਨੂੰ ਵੇਖਦੇ ਨੇ, ਉਹਨਾਂ ਨੂੰ ਸਮਝਦੇ ਨੇ ਤੇ ਉਹਨਾਂ ਸੰਬੰਧੀ ਚਿੰਤਨ ਕਰਦੇ ਨੇ। ਇਸ ਵੇਲੇ ਇੱਕ ਵੱਡਾ ਖਤਰਾ ਸਮੁੱਚੀ ਦੁਨੀਆ ਮੂਹਰੇ ਲਗਾਤਾਰ ਕਿਸੇ ਨਾ ਕਿਸੇ ਰੂਪ ਵਿੱਚ ਸਾਹਮਣੇ ਆ ਰਿਹਾ ਹੈ ਕਿ ਜੋ ਵੱਖ-ਵੱਖ ਦੇਸ਼ਾਂ ਦਰਮਿਆਨ ਜੰਗ ਦਾ ਮਾਹੌਲ ਬਣ ਰਿਹਾ ਹੈ, ਆਲਮੀ ਤਣਾਅ ਬਣ ਰਿਹਾ ਹੈ, ਦੇਸ਼ਾਂ ਅੰਦਰ ਧੜੇਬੰਦੀ ਬਣ ਰਹੀ ਹੈ ਤੇ ਲਗਾਤਾਰ ਜੋ ਕਾਰਵਾਈਆਂ ਹੋ ਰਹੀਆਂ ਨੇ ਇੱਕ ਦੇਸ਼ ਵੱਲੋਂ ਦੂਜੇ ਦੇਸ਼ ਦੇ ਖਿਲਾਫ ਜਾਂ ਇੱਕ ਜਥੇਬੰਦੀ ਦੇ ਖਿਲਾਫ, ਉਸ ਵਿੱਚ ਜੋ ਮਨੁੱਖੀ ਜ਼ਿੰਦਗੀ ਦਾ ਘਾਣ ਹੋ ਰਿਹਾ ਹੈ, ਜੋ ਬੇਕਸੂਰ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਜੋ ਜਾਨੀ ਅਤੇ ਮਾਲੀ ਨੁਕਸਾਨ ਹੋ ਰਿਹਾ ਹੈ, ਉਹ ਸਭ ਨੂੰ ਚਿੰਤਾ ਵਿੱਚ ਪਾ ਰਿਹਾ ਹੈ। ਤੇ ਦੁਨੀਆ ਮੂਹਰੇ ਇੱਕ ਵਾਰ ਫੇਰ ਇੱਕ ਜੰਗ ਵਰਗਾ ਆਲਮ ਬਣਦਾ ਹੋਇਆ ਵਿਖਾਈ ਦੇ ਰਿਹਾ ਹੈ। ਆਪਾਂ ਸਾਰੇ ਜਾਣਦੇ ਕਿ ਇਸ ਵੇਲੇ ਇਜ਼ਰਾਈਲ ਵੱਲੋਂ ਲਗਾਤਾਰ ਕਾਰਵਾਈ ਹੋ ਰਹੀ ਹੈ। ਇਹ ਕਾਰਵਾਈ ਵੈਸੇ ਤਾਂ ਹਿਜ਼ਬੁੱਲਾ ਨਾਂ ਦੀ ਇੱਕ ਜਥੇਬੰਦੀ ਦੇ ਖਿਲਾਫ ਸ਼ੁਰੂ ਹੋਈ ਸੀ, ਪਰ ਹੌਲੀ-ਹੌਲੀ ਇਹਦੇ ਵਿੱਚ ਲਿਬਨਾਨ, ਬੇਰੂਤ, ਸੀਰੀਆ ਅਤੇ ਫਿਰ ਈਰਾਨ ਵੀ ਸ਼ਾਮਲ ਹੁੰਦੇ ਗਏ। ਤੇ ਈਰਾਨ ਵੱਲੋਂ ਜਦੋਂ ਤੋਂ ਇਜ਼ਰਾਈਲ ਦੇ ਵੱਲ ਮਿਜ਼ਾਈਲਾਂ ਦਾਗੀਆਂ ਗਈਆਂ, ਉਸ ਤੋਂ ਬਾਅਦ ਇਸ ਮੁੱਦੇ ਦਾ ਇੱਕ ਵੱਡਾ ਤਣਾਅ ਬਣ ਗਿਆ। ਇਸ ਤੋਂ ਪਹਿਲਾਂ ਇਜ਼ਰਾਈਲ ਵੱਲੋਂ ਗਾਜ਼ਾ ਪੱਟੀ ਤੇ ਫਲਸਤੀਨ ਵਿੱਚ ਵੀ ਕਾਰਵਾਈ ਕੀਤੀ ਜਾਂਦੀ ਰਹੀ ਹੈ, ਉਸ ਦੀ ਵੀ ਗੂੰਜ ਦੁਨੀਆ ਭਰ ਵਿੱਚ ਪੈਂਦੀ ਰਹੀ ਹੈ। ਸੋ ਇਹ ਜਿਹੜੇ ਮਾਮਲੇ ਨੇ, ਇਹ ਲਗਾਤਾਰ ਇਸ ਬੰਨੇ ਧਿਆਨ ਦਵਾ ਰਹੇ ਨੇ, ਸਾਰੀ ਦੁਨੀਆ ਦਾ ਧਿਆਨ ਦਵਾ ਰਹੇ ਨੇ ਕਿ ਇਹ ਜੋ ਜੰਗ ਦਾ ਆਲਮ ਬਣ ਰਿਹਾ ਹੈ ਜਾਂ ਬਣਦਾ ਜਾ ਰਿਹਾ ਹੈ, ਇਹ ਵਾਕਈ ਇੱਕ ਧਿਆਨ ਦੇਣ ਵਾਲਾ ਵਿਸ਼ਾ ਹੈ ਸਮੁੱਚੀ ਦੁਨੀਆ ਲਈ, ਕਿਉਂਕਿ ਇਹ ਜੰਗ ਦੇ ਕਿੰਨੇ ਨੁਕਸਾਨ ਹੁੰਦੇ ਨੇ, ਇਸ ਨੂੰ ਦੁਨੀਆ ਨੇ ਬਾਖੂਬੀ ਵੇਖਿਆ ਹੋਇਆ ਪਹਿਲੇ ਅਤੇ ਦੂਜੇ ਵਿਸ਼ਵ ਯੁੱਧ ਦੇ ਸਮੇਂ ਦੌਰਾਨ। ਸੋ ਇਸੇ ਕਰਕੇ ਇਸ ਮੁੱਦੇ ਵੱਲ ਧਿਆਨ ਸਭ ਦਾ ਪੈ ਰਿਹਾ ਹੈ। ਦੋ ਵਿਸ਼ਵ ਯੁੱਧ ਹੋ ਚੁੱਕੇ ਨੇ ਦੁਨੀਆ ਭਰ ਵਿੱਚ, ਇਤਿਹਾਸ ਵਿੱਚ ਆਪਾਂ ਵੇਖ ਚੁੱਕੇ ਹਾਂ। ਇਸ ਤੋਂ ਇਲਾਵਾ ਵੀ ਵੱਖ-ਵੱਖ ਦੇਸ਼ਾਂ ਦਰਮਿਆਨ ਜੰਗਾਂ ਹੁੰਦੀਆਂ ਰਹੀਆਂ ਨੇ। ਹਰ ਵਾਰ ਜੰਗ ਵਿੱਚ ਕਿੰਨਾ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ, ਉਸ ਦੇ ਅੰਕੜੇ ਵੀ ਸਭ ਦੇ ਸਾਹਮਣੇ ਨੇ, ਇਤਿਹਾਸ ਦੇ ਪੰਨਿਆਂ ਉੱਤੇ ਦਰਜ ਨੇ। ਪਰ ਇਸ ਦੇ ਬਾਵਜੂਦ ਦੁਨੀਆ ਵਿੱਚ ਜੰਗ ਦਾ ਆਲਮ, ਦੇਸ਼ਾਂ ਦਰਮਿਆਨ ਆਪਸੀ ਤਣਾਅ ਲਗਾਤਾਰ ਬਣਦਾ ਹੀ ਰਿਹਾ ਅਤੇ ਇਸੇ ਤਣਾਅ ਕਰਕੇ ਇਸ ਵੇਲੇ ਵੀ ਮਾਹੌਲ ਗਰਮਾਇਆ ਹੋਇਆ। ਗੱਲ ਭਾਵੇਂ ਖਾੜੀ ਦੇਸ਼ਾਂ ਦੀ ਹੋਵੇ, ਰੂਸ ਦੀ ਕਾਰਵਾਈ ਦੀ ਹੋਵੇ ਤੇ ਨਾਰਥ ਕੋਰੀਆ ਦੀ ਵੀ ਗੱਲ ਹੋਵੇ, ਉੱਤਰੀ ਕੋਰੀਆ ਦੀ ਵੀ ਗੱਲ ਹੋਵੇ, ਤਣਾਅ ਤੇ ਤਣਾਅ ਭਰਪੂਰ ਗੱਲਾਂ ਲਗਾਤਾਰ ਸਾਹਮਣੇ ਆਉਂਦੀਆਂ ਰਹੀਆਂ। ਤੇ ਇਸ ਵੇਲੇ ਜਦੋਂ ਹੁਣ ਇਜ਼ਰਾਈਲ ਵੱਲੋਂ ਲਗਾਤਾਰ ਕਾਰਵਾਈ ਚੱਲ ਰਹੀ ਹੈ ਲਿਬਨਾਨ ਵਾਲੇ ਪਾਸੇ, ਲਿਬਨਾਨ ਦੇ ਬੈਰੂਤ ਸ਼ਹਿਰ ਵਾਲੇ ਪਾਸੇ, ਤੇ ਇਸੇ ਵਿਵਾਦ ਵਿੱਚ ਪਹਿਲਾਂ ਸੀਰੀਆ ਤੇ ਫਿਰ ਈਰਾਨ ਵੱਲੋਂ ਵੀ ਸ਼ਾਮਲ ਹੋ ਜਾਣਾ, ਈਰਾਨ ਅਤੇ ਇਜ਼ਰਾਈਲ ਦਾ ਆਹਮੋ ਸਾਹਮਣੇ ਹੋ ਜਾਣਾ, ਇਜ਼ਰਾਈਲ ਵੱਲੋਂ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਕੌਂਸਲ ਸੰਬੰਧੀ ਟਿੱਪਣੀ ਕਰਨਾ, ਉਹਨਾਂ ਦੇ ਮੁਖੀ ਐਂਟੋਨੀਓ ਗੁਟੀਐਰੇਜ਼ ਸੰਬੰਧੀ ਵੱਡਾ ਐਲਾਨ ਕਰਨਾ, ਅਮਰੀਕਾ ਦਾ ਇਜ਼ਰਾਈਲ ਦੇ ਨਾਲ ਖੜਨ ਦੀ ਗੱਲ ਕਰਨਾ ਤੇ ਕਈ ਮੁੱਦਿਆਂ ਉੱਤੇ ਇਜ਼ਰਾਈਲ ਦੀ ਨੀਤੀ ਵੱਲ ਵੀ ਸਵਾਲ ਕਰਨਾ, ਬਹੁਤ ਕੁਝ ਪਿਛਲੇ ਦਿਨਾਂ ਦੌਰਾਨ ਹੁੰਦਾ ਰਿਹਾ। ਪਰ ਜੋ ਸਭ ਤੋਂ ਵੱਡੀ ਚੀਜ਼ ਜੋ ਉੱਭਰ ਕੇ ਸਾਹਮਣੇ ਆਉਂਦੀ ਹੈ ਉਹ ਇਹੀ ਹੈ ਕਿ ਜੋ ਮਨੁੱਖੀ ਨੁਕਸਾਨ ਹੋ ਰਿਹਾ ਹੈ, ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ, ਜੋ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਜੋ ਤੁਸੀਂ ਵੇਖ ਰਹੇ ਹੋ ਕਿ ਬਿਲਡਿੰਗਾਂ ਢਹਿ ਢੇਰੀ ਹੋ ਰਹੀਆਂ ਨੇ, ਕਿਤੇ ਹਸਪਤਾਲ ਦੇ ਉੱਪਰ ਬੰਬ ਡਿੱਗ ਰਹੇ ਨੇ, ਇਮਾਰਤਾਂ ਮਿੱਟੀ ਹੋ ਰਹੀਆਂ ਨੇ। ਹੁਣ ਇਹ ਸਿਰਫ ਤਸਵੀਰਾਂ ਨਹੀਂ, ਇਹਦੇ ਵਿੱਚ ਸਾਨੂੰ ਇਹ ਵੀ ਸਮਝਣਾ ਪੈਣਾ ਹੈ ਕਿ ਇਹ ਜੋ ਵੀ ਢਾਂਚੇ ਢਹਿ ਢੇਰੀ ਹੋ ਰਹੇ ਨੇ, ਇਹਨਾਂ ਨੂੰ ਬਣਾਉਣ ਵਿੱਚ ਕਿੰਨਾ ਸਮਾਂ ਲੱਗਾ ਹੋਊਗਾ, ਕਿੰਨੀ ਰਕਮ ਲੱਗੀ ਹੋਊਗੀ, ਕਿੰਨੀ ਇਹਨਾਂ ਦੀ ਉਪਯੋਗਤਾ ਰਹੀ ਹੋਵੇਗੀ ਤੇ ਇਹ ਸਾਰਾ ਕੁਝ ਨਵੇਂ ਸਿਰਿਓਂ ਖੜ੍ਹਾ ਕਰਨ ਨੂੰ ਕਿੰਨੇ ਵਰ੍ਹੇ ਲੱਗ ਜਾਣੇ ਆ। ਪਰ ਕੀ ਨੁਕਸਾਨ ਹੋਰ ਵੱਧਦਾ ਜਾਵੇਗਾ? ਕਿਸੇ ਵੀ ਖੇਤਰ ਦੀ ਆਪਾਂ ਗੱਲ ਕਰ ਰਹੇ ਹਾਂ, ਕਿਸੇ ਖਾਸ ਦੇਸ਼ ਦੀ ਗੱਲ ਨਹੀਂ ਕਰ ਰਹੇ। ਜਿੱਥੇ ਵੀ ਲੜਾਈ ਝਗੜਾ ਜਾਂ ਜੰਗ ਦਾ ਆਲਮ ਬਣਨਾ, ਉੱਥੇ ਸਾਰੀਆਂ ਤਸਵੀਰਾਂ ਬਦਕਿਸਮਤੀ ਨਾਲ ਸਮੁੱਚੀ ਦੁਨੀਆ ਨੂੰ ਵੇਖਣੀਆਂ ਪੈਣੀਆਂ ਨੇ ਤੇ ਇਸ ਵੇਲੇ ਵੀ ਇੱਦਾਂ ਹੀ ਹੋ ਰਿਹਾ ਹੈ। ਗੱਲ ਭਾਵੇਂ ਇਜ਼ਰਾਈਲ ਦੀ ਹੋਵੇ, ਲਿਬਨਾਨ ਦੀ, ਸੀਰੀਆ ਦੀ ਜਾਂ ਈਰਾਨ ਦੀ, ਰੂਸ ਯੂਕਰੇਨ ਵਾਲਾ ਮਾਮਲਾ ਆਪਾਂ ਪਿਛਲੇ 2 ਸਾਲਾਂ ਤੋਂ ਵੇਖ ਹੀ ਰਹੇ ਹਾਂ। ਸੋ ਇਸ ਤਰੀਕੇ ਨਾਲ ਇਹ ਜਿਹੜਾ ਆਲਮੀ ਤਣਾਅ ਇਸ ਵੇਲੇ ਬਣ ਰਿਹਾ ਹੈ, ਇਹ ਲੋਕਾਂ ਨੂੰ ਚਿੰਤਾ 'ਚ ਪਾ ਰਿਹਾ ਹੈ ਕਿ ਕਿਤੇ ਇਹ ਦੁਨੀਆ ਇੱਕ ਹੋਰ ਵਿਸ਼ਵ ਯੁੱਧ ਵੱਲ ਤਾਂ ਨਹੀਂ ਵੱਧ ਰਹੀ, ਕਿਉਂਕਿ ਗੱਲ ਭਾਵੇਂ ਪਹਿਲੇ ਵਿਸ਼ਵ ਯੁੱਧ ਦੀ ਹੋਵੇ ਜਾਂ ਦੂਜੇ ਵਿਸ਼ਵ ਯੁੱਧ ਦੀ, ਹੌਲੀ ਹੌਲੀ ਗੱਲ ਇੱਕ ਛੋਟੇ ਜਿਹੇ ਧਿਰਾਂ ਦੇ ਵਿਵਾਦ ਤੋਂ ਵੱਧਦੀ ਵੱਧਦੀ ਹੀ ਅੱਗੇ ਤੁਰੀ ਸੀ। ਇੱਕ ਦੇਸ਼ ਦੇ ਨਾਲ ਕਈ ਦੇਸ਼ ਆ ਖੜ੍ਹੇ, ਬਾਕੀ ਦੂਜੇ ਦੀ ਪਿੱਠ 'ਤੇ ਆ ਖੜ੍ਹੇ, ਇੱਦਾਂ ਧੜੇਬੰਦੀ ਹੋਈ ਤੇ ਇੱਦਾਂ ਜੰਗ ਲੱਗ ਗਈ ਸੀ। ਉਦੋਂ ਤਾਂ ਪਰਮਾਣੂ ਹਥਿਆਰ ਜਾਂ ਪਰਮਾਣੂ ਸ਼ਕਤੀਆਂ ਦੀ ਗੱਲ ਵੀ ਨਹੀਂ ਸੀ ਹੁੰਦੀ, ਹੁਣ ਤਾਂ ਪਰਮਾਣੂ ਵਾਲਾ ਪਹਿਲੂ ਵੀ ਨਾਲ ਜੁੜਦਾ। ਸੋ ਇਸ ਵੇਲੇ ਚੌਕਸ ਹੋਣ ਦੀ, ਧਿਆਨ ਦੇਣ ਦੀ ਲੋੜ ਜ਼ਿਆਦਾ ਬਣ ਜਾਂਦੀ ਹੈ।
ਪਿਛਲੇ ਕਈ ਹਫ਼ਤਿਆਂ ਤੋਂ ਆਪਾਂ ਵੇਖ ਰਹੇ ਹਾਂ ਕਿ ਖਾੜੀ ਦੇ ਦੇਸ਼ਾਂ ਵਿੱਚ ਜਾਂ ਫਿਰ ਕਹਿ ਲਓ ਕਿ ਪੱਛਮੀ ਏਸ਼ੀਆ ਵਿੱਚ ਕਾਫੀ ਤਣਾਅ ਬਣਿਆ ਹੋਇਆ। ਇਹ ਤਣਾਅ ਉਦੋਂ ਸ਼ੁਰੂ ਹੋਇਆ ਸੀ ਜਦੋਂ ਇਜ਼ਰਾਈਲ ਨੇ ਹਿਜ਼ਬੁੱਲਾ ਨਾਂ ਦੀ ਇੱਕ ਦਹਿਸ਼ਤੀ ਜਥੇਬੰਦੀ ਦੇ ਖਿਲਾਫ ਕਾਰਵਾਈ ਆਰੰਭੀ। ਠੀਕ ਉਸੇ ਤਰ੍ਹਾਂ, ਕੁਝ ਕੁਝ ਉਸੇ ਤਰ੍ਹਾਂ ਜਿਵੇਂ ਇਜ਼ਰਾਈਲ ਨੇ ਫਲਸਤੀਨ ਅਤੇ ਗਾਜ਼ਾ ਪੱਟੀ ਵਿੱਚ ਉੱਥੋਂ ਦੀ ਜਥੇਬੰਦੀ ਹਮਾਸ ਦੇ ਵਿਰੁੱਧ ਜੰਗ ਆਰੰਭੀ ਸੀ। ਉੱਥੇ ਹਮਾਸ ਦੇ ਖਿਲਾਫ ਕਾਰਵਾਈ ਸ਼ੁਰੂ ਹੋਈ ਸੀ, ਪਰ ਨੁਕਸਾਨ ਗਾਜ਼ਾ ਪੱਟੀ ਦਾ ਬਹੁਤ ਜ਼ਿਆਦਾ ਹੋਇਆ। ਤਸਵੀਰਾਂ ਆਪਾਂ ਲਗਾਤਾਰ ਵੇਖਦੇ ਰਹੇ ਹਾਂ। ਫਲਸਤੀਨੀ ਲੋਕਾਂ ਨੂੰ ਕਾਫੀ ਕੁਝ ਸਹਿਣਾ ਪਿਆ, ਉਹ ਵੀ ਆਪਾਂ ਵੇਖ ਚੁੱਕੇ ਹਾਂ। ਇਜ਼ਰਾਈਲ ਦਾ ਇਹ ਕਹਿਣਾ ਸੀ ਕਿ ਹਮਾਸ ਵੱਲੋਂ ਤੇ ਉੱਥੇ ਕੰਮ ਕਰਦੀਆਂ ਹੋਰ ਧਿਰਾਂ ਵੱਲੋਂ ਲਗਾਤਾਰ ਇਜ਼ਰਾਈਲ ਦੇ ਖਿਲਾਫ ਇੱਕ ਸਾਜ਼ਿਸ਼ ਘੜੀ ਜਾ ਰਹੀ ਹੈ, ਇਜ਼ਰਾਈਲ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੋਈ ਜਾਂਦੀ ਰਹੀ ਹੈ ਤੇ ਉਹ ਇੱਕ ਆਤਮ ਰੱਖਿਆ ਦੇ ਕਦਮ ਵਜੋਂ ਇਹ ਸਾਰੀ ਕਾਰਵਾਈ ਕਰ ਰਹੇ ਨੇ। ਇਸੇ ਤਰ੍ਹਾਂ ਉਹਨਾਂ ਨੇ ਜਦੋਂ ਲਿਬਨਾਨ ਵਾਲੇ ਪਾਸੇ, ਬੈਰੂਤ ਵਾਲੇ ਪਾਸੇ ਰੁਖ ਕੀਤਾ, ਇੱਥੇ ਵੀ ਉਹਨਾਂ ਨੇ ਇਹੀ ਕਾਰਨ ਦੱਸਿਆ ਕਿ ਇਜ਼ਰਾਈਲ ਆਪਣੀ ਪ੍ਰਭੂ ਸੱਤਾ ਨੂੰ ਕਾਇਮ ਰੱਖਣ ਦੇ ਲਈ ਇਹ ਜਵਾਬੀ ਕਾਰਵਾਈ ਕਰ ਰਿਹਾ ਹੈ। ਲਿਬਨਾਨ ਦੇ ਦੱਖਣੀ ਹਿੱਸੇ ਵਿੱਚ ਹਮਲੇ ਆਰੰਭੇ ਗਏ ਸੀ ਤੇ ਹੌਲੀ-ਹੌਲੀ ਬੈਰੂਤ, ਜੋ ਕਿ ਉੱਥੋਂ ਦੀ ਰਾਜਧਾਨੀ ਹੈ, ਉਧਰ ਵੀ ਹਮਲਿਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪਿਛਲੇ ਕੁਝ ਦਿਨਾਂ ਤੋਂ ਵੱਡੇ ਪੱਧਰ ਉੱਤੇ ਹਮਲੇ ਹੋਏ ਲਿਬਨਾਨ ਵਿੱਚ ਇਜ਼ਰਾਈਲ ਦੀ ਤਰਫੋਂ ਤੇ ਸ਼ੁਰੂ ਸ਼ੁਰੂ ਵਿੱਚ ਇਜ਼ਰਾਈਲ ਨੂੰ ਇਸ ਕੰਮ ਵਿੱਚ ਹਮਾਇਤ ਵੀ ਮਿਲੀ, ਅਮਰੀਕਾ ਵੱਲੋਂ ਉਸ ਦਾ ਸਮਰਥਨ ਕੀਤਾ ਜਾਂਦਾ ਰਿਹਾ। ਪਰ ਜਿਵੇਂ ਫਲਸਤੀਨ ਵਾਲੇ ਪਾਸੇ ਹੋਇਆ ਸੀ ਕਿ ਇਜ਼ਰਾਈਲ ਦੀ ਕਾਰਵਾਈ ਤੇਜ਼ ਹੁੰਦੀ ਗਈ ਸੀ, ਇੱਧਰ ਵੀ ਤੇਜ਼ ਹੁੰਦੀ ਗਈ। ਫਿਰ ਸੀਰੀਆ ਵਿੱਚ ਵੀ ਕੁਝ ਗੱਲਬਾਤ ਹੋਣ ਦੀ, ਇਸੇ ਤਰੀਕੇ ਦੇ ਰੁਝਾਨ ਹੋਣ ਦੀ ਗੱਲ ਸਾਹਮਣੇ ਆ ਗਈ ਤੇ ਫਿਰ ਇਸ ਪੂਰੇ ਮਸਲੇ ਵਿੱਚ ਈਰਾਨ ਦੀ ਐਂਟਰੀ ਹੁੰਦੀ ਹੈ। ਈਰਾਨ ਜੋ ਕਿ ਇਸ ਪੱਖੋਂ ਇੱਕ ਤਾਕਤਵਰ ਦੇਸ਼ ਮੰਨਿਆ ਜਾਂਦਾ ਹੈ, ਫੌਜੀ ਸ਼ਕਤੀ ਪੱਖੋਂ, ਹਥਿਆਰਾਂ ਪੱਖੋਂ ਲਿਬਨਾਨ ਅਤੇ ਸੀਰੀਆ ਦੇ ਮੁਕਾਬਲਤਨ ਕਾਫੀ ਬਿਹਤਰ ਸਥਿਤੀ ਵਿੱਚ ਮੰਨਿਆ ਜਾਂਦਾ ਹੈ। ਈਰਾਨ ਵੱਲੋਂ ਜਦੋਂ ਇਜ਼ਰਾਈਲ ਵਾਲੇ ਪਾਸੇ ਮਿਜ਼ਾਈਲਾਂ ਦਾਗੀਆਂ ਗਈਆਂ ਰਾਤ ਦੇ ਸਮੇਂ, ਉਸ ਦੀ ਕਾਫੀ ਗੂੰਜ ਪਈ ਤੇ ਜਿੱਥੇ ਲਿਬਨਾਨ ਵੱਲੋਂ ਕੋਈ ਜਵਾਬੀ ਪ੍ਰਤੀਕਿਰਿਆ ਵਿੱਚ ਇਹੋ ਜਿਹੀ ਕਾਰਵਾਈ ਨਹੀਂ ਸੀ ਹੋਈ, ਤਾਂ ਈਰਾਨ ਵੱਲੋਂ ਕਰਨਾ ਕਾਫੀ ਵੱਡੇ ਪੱਧਰ ਉੱਤੇ ਦੁਨੀਆ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਤੇ ਇਹ ਉਹ ਮੌਕਾ ਸੀ ਜਦੋਂ ਪਹਿਲੀ ਵਾਰ ਲੋਕਾਂ ਨੇ ਮਹਿਸੂਸ ਕੀਤਾ ਕਿ ਇਹ ਜੋ ਤਣਾਅ ਬਣ ਰਿਹਾ ਹੈ, ਇਹ ਕਿਸੇ ਵੀ ਵੇਲੇ ਭਾਂਬੜ ਬਣ ਸਕਦਾ, ਵੱਡਾ ਭਾਂਬੜ ਬਣ ਸਕਦਾ ਤੇ ਇਸ ਖਿੱਤੇ ਯਾਨੀ ਕਿ ਖਾੜੀ ਦੇ ਦੇਸ਼ਾਂ ਤੇ ਪੱਛਮੀ ਏਸ਼ੀਆ ਦੇ ਨਾਲ ਨਾਲ ਸਮੁੱਚੇ ਏਸ਼ੀਆ ਖਿੱਤੇ ਤੇ ਦੁਨੀਆ ਵਿੱਚ ਵੀ ਇੱਕ ਤਣਾਅ ਦਾ ਵੱਡਾ ਕਾਰਨ ਬਣ ਸਕਦਾ ਹੈ।
ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹ ਇਸ ਵੇਲੇ ਤਣਾਅ ਦਾ ਜਾਂ ਜੰਗ ਦੇ ਮਾਹੌਲ ਦਾ ਕੋਈ ਇਕਲੌਤਾ ਮਾਮਲਾ ਨਹੀਂ, ਇਹੋ ਜਿਹੇ ਕਈ ਮਾਮਲੇ ਪਿਛਲੇ 2 ਸਾਲਾਂ ਤੋਂ ਲਗਾਤਾਰ ਚੱਲ ਰਹੇ ਨੇ। ਇਜ਼ਰਾਈਲ ਤੇ ਫਲਸਤੀਨ ਦਾ ਮਾਮਲਾ ਤਾਂ ਪਿਛਲੇ ਕਈ ਦਹਾਕਿਆਂ ਤੋਂ ਚੱਲ ਰਿਹਾ ਹੈ, ਜੰਗ ਦਾ ਤਣਾਅ ਦਾ ਕਾਰਨ ਬਣਦਾ ਰਿਹਾ ਹੈ। ਪਰ ਇਜ਼ਰਾਈਲ ਵੱਲੋਂ ਫਲਸਤੀਨ ਵੱਲ ਰੁਖ ਕਰਨਾ, ਗਾਜ਼ਾ ਪੱਟੀ, ਹਮਾਸ ਦੇ ਖਿਲਾਫ ਕਾਰਵਾਈ ਤੇ ਹੁਣ ਹਿਜ਼ਬੁੱਲਾ ਜਥੇਬੰਦੀ ਦੇ ਖਿਲਾਫ ਕਾਰਵਾਈ ਤੇ ਨਾਲ ਦੀ ਨਾਲ ਲਿਬਨਾਨ ਵਾਲੇ ਪਾਸੇ ਹਮਲਾਵਰ ਹੋਣਾ ਤੇ ਫਿਰ ਈਰਾਨ ਦੇ ਨਾਲ ਵੀ ਕਾਰਵਾਈ ਚੱਲ ਪੈਣਾ, ਇਹ ਇੱਕ ਵੱਡਾ ਵਿਸ਼ਾ ਬਣਿਆ ਤਣਾਅ ਦਾ ਇਸ ਸਮੁੱਚੇ ਖਿੱਤੇ ਵਿੱਚ। ਇਸੇ ਕਰਕੇ ਇਹਦੇ ਬਾਰੇ ਗੱਲ ਵੀ ਹੁੰਦੀ ਰਹੀ ਹੈ, ਚਰਚਾ ਹੁੰਦੀ ਰਹੀ ਹੈ। ਇਸ ਦਰਮਿਆਨ ਇਜ਼ਰਾਈਲ ਨੇ ਯੂਐਨ ਸਿਕਿਉਰਿਟੀ ਕੌਂਸਲ, ਸੰਯੁਕਤ ਰਾਸ਼ਟਰ ਦੀ ਸੁਰੱਖਿਆ ਕੌਂਸਲ ਦੇ ਮੁਖੀ ਅੰਤੋਨੀਓ ਗੁਤੀਏਰੇਸ ਦੇ ਆਪਣੇ ਮੁਲਕ ਵਿੱਚ ਦਾਖਲੇ ਉੱਤੇ ਪਾਬੰਦੀ ਦੀ ਵੀ ਗੱਲ ਆਖੀ। ਉਹਨਾਂ ਦਾ ਇਹ ਰੋਸ ਸੀ, ਉਹਨਾਂ ਦਾ ਇਲਜ਼ਾਮ ਸੀ ਕਿ ਜਿਹੜਾ ਵੀ ਕੋਈ ਵਿਅਕਤੀ ਜੋ ਕਿਸੇ ਅਹੁਦੇ ਉੱਤੇ ਬੈਠਾ ਹੈ ਜਾਂ ਕੋਈ ਵੀ ਅਜਿਹਾ ਦੇਸ਼ ਜੋ ਇਜ਼ਰਾਈਲ ਉੱਤੇ ਹੋਏ ਹਮਲੇ ਦੀ ਨਿਖੇਧੀ ਨਹੀਂ ਕਰਦਾ, ਉਹਨੂੰ ਆਪਣੇ ਮੁਲਕ ਵਿੱਚ ਦਾਖਲ ਹੋਣ ਤੋਂ ਵਰਜਣਗੇ, ਰੋਕਣਗੇ। ਇਸ ਤਰੀਕੇ ਨਾਲ ਇਜ਼ਰਾਈਲ ਨੇ ਇੱਕ ਤਰੀਕੇ ਨਾਲ ਗੁੱਸੇ ਦਾ ਪ੍ਰਗਟਾਵਾ ਕੀਤਾ ਕਿ ਜਦੋਂ ਉਹਨਾਂ ਦੇ ਉੱਪਰ ਹਮਲਾ ਹੋਇਆ ਤਾਂ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਵੱਲੋਂ ਇਸ ਦੀ ਨਿਖੇਧੀ ਕਿਉਂ ਨਹੀਂ ਕੀਤੀ ਗਈ ਜਾਂ ਅਹੁਦੇਦਾਰਾਂ ਵੱਲੋਂ ਇਸ ਸੰਬੰਧੀ ਫੌਰੀ ਬਿਆਨ ਕਿਉਂ ਨਹੀਂ ਸੀ ਆਇਆ। ਇਜ਼ਰਾਈਲ ਸ਼ਾਇਦ ਇਸ ਗੱਲ ਦਾ ਚਾਹਵਾਨ ਸੀ ਕਿ ਫੌਰਨ ਤੌਰ ਉੱਤੇ ਇਸ ਉੱਪਰ ਪ੍ਰਤੀਕਿਰਿਆ ਆਉਂਦੀ, ਜੋ ਨਹੀਂ ਆਈ, ਗੁੱਸਾ ਲੱਗਾ ਤੇ ਉਹਨਾਂ ਨੇ ਇਸ ਸੰਬੰਧੀ ਕਦਮ ਇਹ ਐਲਾਨਿਆ ਸੀ। ਇਸ ਚੀਜ਼ ਦੀ ਵੀ ਕਾਫੀ ਚਰਚਾ ਹੋਈ ਸੀ ਦੁਨੀਆ ਭਰ ਵਿੱਚ, ਕਿਉਂਕਿ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਦੇ ਮੁਖੀ ਨੂੰ ਆਪਣੇ ਮੁਲਕ ਵਿੱਚ ਆਉਣ ਤੋਂ ਵਰਜਣਾ, ਰੋਕਣਾ ਜਾਂ ਟੋਕਣਾ ਆਪਣੀ ਕਿਸਮ ਦੀ ਇੱਕ ਨਿਵੇਕਲੀ ਕਾਰਵਾਈ ਜੋ ਇਜ਼ਰਾਈਲ ਨੇ ਉਦੋਂ ਕੀਤੀ ਸੀ ਪਿਛਲੇ ਦਿਨੀ, ਜਦੋਂ ਇਜ਼ਰਾਈਲ ਵੱਲੋਂ ਜੋ ਹਮਲੇ ਦਾ ਇੱਕ ਮਾਮਲਾ ਸਮੁੱਚੀ ਦੁਨੀਆ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਈਰਾਨ ਵੱਲੋਂ ਦਾਗੀਆਂ ਮਿਜ਼ਾਈਲਾਂ ਦੇ ਹੱਲੇ ਤੋਂ ਬਾਅਦ। ਸੋ ਤਣਾਅ ਬਣਿਆ ਹੋਇਆ ਖਾੜੀ ਦੇ ਦੇਸ਼ਾਂ ਵਿੱਚ ਤੇ ਪੱਛਮੀ ਏਸ਼ੀਆ ਦਾ ਸਮੁੱਚਾ ਖੇਤਰ ਇਸੇ ਕਰਕੇ ਤਣਾਅ ਦੇ ਆਲਮ ਵਿੱਚੋਂ ਲੰਘ ਰਿਹਾ। ਜਦੋਂ ਰੂਸ ਨੇ ਯੂਕਰੇਨ ਉੱਤੇ ਹੱਲਾ ਬੋਲਿਆ ਸੀ, ਇਹੋ ਜਿਹੀ ਸਥਿਤੀ ਆਪਾਂ ਉੱਥੇ ਹੀ ਵੇਖੀ ਸੀ। ਬਹੁਤ ਸਾਰੇ ਦੇਸ਼ ਯੂਕਰੇਨ ਦੇ ਪੱਖ ਵਿੱਚ ਖੜ੍ਹੇ ਨਜ਼ਰ ਆਏ ਸੀ, ਪੱਛਮੀ ਦੇਸ਼, ਨਾਟੋ ਵਾਲੇ ਦੇਸ਼, ਤੇ ਰੂਸ ਨੂੰ ਵੀ ਉਸ ਦੇ ਰਵਾਇਤੀ ਸਹਿਯੋਗੀਆਂ ਦੀ, ਸਾਥੀਆਂ ਦੀ ਮਦਦ ਤੇ ਭਰੋਸੇ ਦੀਆਂ ਗੱਲਾਂ ਸੁਣੀਆਂ ਗਈਆਂ ਸਨ। ਉਦੋਂ ਤੋਂ ਹੀ ਲਗਾਤਾਰ ਇਸ ਸੰਬੰਧੀ ਇੱਕ ਚਿੰਤਾ ਦਾ ਪ੍ਰਗਟਾਵਾ ਸੂਝਵਾਨ ਲੋਕ ਸਾਰੇ ਕਰ ਰਹੇ ਨੇ ਕਿ ਜਿਸ ਤਰੀਕੇ ਨਾਲ ਵੱਖ-ਵੱਖ ਦੇਸ਼ਾਂ ਦੀ ਧੜੇਬੰਦੀ ਬਣ ਰਹੀ ਹੈ, ਕਿ ਜੰਗ ਦੇ ਹਾਲਾਤ ਦੁਬਾਰਾ ਤਾਂ ਨਹੀਂ ਬਣ ਜਾਣਗੇ ਦੁਨੀਆ ਪੱਧਰ ਉੱਤੇ। ਦੁਨੀਆ ਦੇ ਬਹੁਤੇ ਲੋਕ, ਸ਼ਾਂਤੀ ਪਸੰਦ ਲੋਕ, ਇਸ ਗੱਲ ਦੀ ਆਸ ਕਰਨਗੇ ਕਿ ਕੁਝ ਵੀ ਇਹੋ ਜਿਹਾ ਨਾ ਹੋਵੇ, ਦੁਨੀਆ 'ਚ ਅਮਨ ਸ਼ਾਂਤੀ ਬਣੀ ਰਹੇ, ਇਸ ਸੰਬੰਧੀ ਕੋਸ਼ਿਸ਼ਾਂ ਹੋਣ, ਸਾਰੇ ਮਾਮਲੇ ਜਿਹੜੇ ਨੇ ਉਹ ਟੇਬਲ ਰਾਹੀਂ ਬੈਠ ਕੇ ਸੁਲਝਾਏ ਜਾ ਸਕਣ, ਇਸ ਦੀ ਆਸ ਕਰਨੀ ਬਣਦੀ ਹੈ। ਕਿਉਂਕਿ ਦੋ ਵਿਸ਼ਵ ਯੁੱਧ ਦੁਨੀਆ ਨੇ ਵੇਖੇ ਹੋਏ ਨੇ। ਪਹਿਲਾ ਸੰਸਾਰ ਯੁੱਧ ਸੰਨ 1914 ਤੋਂ 18 ਵਾਲੇ ਸਮੇਂ ਦਾ ਤੇ ਦੂਜਾ ਵਿਸ਼ਵ ਯੁੱਧ ਸੰਨ 1939 ਤੋਂ 45 ਤੱਕ ਦਾ। ਕਿੰਨੀ ਤਬਾਹੀ ਹੋਈ ਸੀ, ਤਕੜੇ ਤਕੜੇ ਦੇਸ਼ ਉਹਦੇ ਵਿੱਚ ਹਿੱਸਾ ਲੈ ਰਹੇ ਸੀ, ਨੁਕਸਾਨ ਦੁਨੀਆ ਨੂੰ ਹੀ ਝੱਲਣਾ ਪਿਆ ਸੀ ਤੇ ਕਈ ਵਰ੍ਹੇ ਲੱਗ ਜਾਂਦੇ ਨੇ ਤੇ ਕਈ ਮਾਮਲਿਆਂ ਵਿੱਚ ਤਾਂ ਦਹਾਕੇ ਬੱਧੀ ਸਮਾਂ ਲੱਗਦਾ ਦੁਬਾਰਾ ਕਈ ਦੇਸ਼ਾਂ ਨੂੰ ਪਟੜੀ ਉੱਤੇ ਆਉਣ ਲਈ, ਪਹਿਲਾਂ ਵਰਗੇ ਹੋਣ ਲਈ। ਇੰਨਾ ਨੁਕਸਾਨ ਹੁੰਦਾ ਜੰਗ ਦਾ। ਤੇ ਨਾ ਹੀ ਜੰਗ ਨੇ ਕੋਈ ਦੁਨੀਆ ਦਾ ਮਸਲਾ ਹੱਲ ਕੀਤਾ ਸੀ, ਸਗੋਂ ਕਈ ਹੋਰ ਨਵੇਂ ਮਸਲੇ ਜੰਗ ਦੇ ਮਾਹੌਲ ਵਿੱਚ ਉਪਜ ਪਏ ਸਨ। ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੁੰਦਾ ਉਹ ਮਨੁੱਖਤਾ ਦਾ ਘਾਣ ਹੁੰਦਾ ਹੈ। ਜੋ ਜੰਗ ਲੜ ਰਹੇ ਦੇਸ਼ ਤੇ ਜੰਗ 'ਚ ਹਿੱਸਾ ਲੈ ਰਹੇ ਲੋਕ ਤਾਂ ਜਾਨ ਗਵਾਉਂਦੇ ਹੀ ਆ, ਨਾਲ ਦੀ ਨਾਲ ਬਹੁਤ ਸਾਰੇ ਬੇਕਸੂਰ ਲੋਕ ਜਿਨ੍ਹਾਂ ਦਾ ਜੰਗ ਨਾਲ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ ਹੁੰਦਾ, ਆਮ ਬੰਦੇ, ਆਮ ਲੋਕ, ਬੱਚੇ, ਬਜ਼ੁਰਗ, ਔਰਤਾਂ, ਉਹਨਾਂ ਦੀ ਵੀ ਜਾਨ ਜਾਂਦੀ ਹੈ। ਸੋ ਇਹ ਦ੍ਰਿਸ਼ ਆਪਾਂ ਪਿਛਲੇ ਦਿਨਾਂ ਦੌਰਾਨ ਲਗਾਤਾਰ ਵੇਖ ਰਹੇ ਹਾਂ। ਇਸੇ ਕਰਕੇ ਵਾਰ-ਵਾਰ ਇਹ ਆਸ ਕੀਤੀ ਜਾਂਦੀ, ਆਸ ਪ੍ਰਗਟਾਈ ਜਾਂਦੀ ਕਿ ਇਹ ਜੰਗ ਦੀ ਨੌਬਤ ਨਾ ਆਵੇ, ਸਾਰੇ ਮਸਲੇ ਗੱਲਬਾਤ ਰਾਹੀਂ ਹੱਲ ਹੋ ਜਾਣ। ਸੰਯੁਕਤ ਰਾਸ਼ਟਰ ਨੂੰ ਇਸ ਬੰਨੇ ਅਹਿਮ ਭੂਮਿਕਾ ਨਿਭਾਉਣੀ ਚਾਹੀਦੀ ਹੈ, ਕਿਉਂਕਿ ਇਹ ਜਥੇਬੰਦੀ ਹੋਂਦ ਵਿੱਚ ਤਾਂ ਹੀ ਲਿਆਂਦੀ ਗਈ ਸੀ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਕਿ ਮੁੜ ਕੇ ਇਹੋ ਜਿਹੇ ਘਟਨਾਕ੍ਰਮ ਨਾ ਹੋਣ, ਤਣਾਅ ਨਾ ਬਣਨ। ਪਰ ਆਪਾਂ ਵੇਖਿਆ ਕਿ ਸੰਯੁਕਤ ਰਾਸ਼ਟਰ ਵਿੱਚ ਜਦੋਂ VOTING ਵੀ ਹੁੰਦੀ ਹੈ ਤਾਂ ਉਹਦੇ ਵੀ ਕੋਈ ਖਾਸ ਸਿੱਟੇ ਨਹੀਂ ਨਿਕਲਦੇ। ਕਈ ਦੇਸ਼ ਤਾਂ ਆਪਣੀ ਨੀਤੀ ਸਪਸ਼ਟ ਕਰਦੇ ਆ, ਹੱਕ ਵਿੱਚ, ਵਿਰੋਧ ਵਿੱਚ, ਪੱਖ 'ਚ ਜਾਂ ਦੂਜੇ ਬੰਨੇ, ਪਰ ਇਸ ਕਵਾਇਦ ਦੇ ਵੀ ਸਿੱਟੇ ਨਹੀਂ ਨਿਕਲਦੇ। ਬਹੁਤ ਸਾਰੇ ਦੇਸ਼ ਇਸ ਤੋਂ ਲਾਂਭੇ ਵੀ ਹੁੰਦੇ ਨੇ VOTING ਤੋਂ। ਸੋ VOTING ਨੇ ਵੀ ਕੋਈ ਮਸਲਾ ਹੱਲ ਨਹੀਂ ਕੀਤਾ। ਸੰਯੁਕਤ ਰਾਸ਼ਟਰ ਦੀ ਭੂਮਿਕਾ ਹੋਰ ਅਸਰਦਾਰ ਹੋਣੀ ਚਾਹੀਦੀ ਹੈ, ਇਸ ਦੀ ਵੀ ਦੁਨੀਆ ਪੱਧਰ ਉੱਤੇ ਲੋੜ ਮਹਿਸੂਸ ਕੀਤੀ ਜਾਂਦੀ ਹੈ। ਇੱਕ ਵਾਰ ਫਿਰ ਆਸ ਇਹੀ ਹੈ ਕਿ ਜੰਗ ਦੀ ਥਾਂ ਸੰਵਾਦ ਰਾਹੀਂ, ਗੱਲਬਾਤ ਰਾਹੀਂ ਮਸਲੇ ਹੱਲ ਹੋਣ, ਕਿਉਂਕਿ ਅਖੀਰ ਨੂੰ ਮਸਲੇ ਹੱਲ ਹੋਣੇ ਟੇਬਲ ਉੱਤੇ ਆ ਕੇ ਹੀ ਆ। ਇਹ ਚੀਜ਼ ਇਤਿਹਾਸ ਵੀ ਦੱਸਦਾ, ਇਸ ਚੀਜ਼ ਦੀ ਗਵਾਹੀ ਭਰਦਾ। ਨਾਰਥ ਕੋਰੀਆ ਦੀ ਵੀ ਗੱਲ ਤੁਹਾਨੂੰ ਦੱਸ ਦਈਏ, ਨਾਰਥ ਕੋਰੀਆ ਦੇ ਆਗੂ ਕਿਮ ਜੋਂਗ ਉਨ ਨੂੰ ਵੀ ਪਿਛਲੇ ਦਿਨੀ ਇਹੋ ਜਿਹਾ ਬਿਆਨ ਦੇ ਚੁੱਕੇ ਨੇ ਨਿਊਕਲੀਅਰ ਹਥਿਆਰਾਂ ਦੀ ਵਰਤੋਂ ਦਾ। ਨਾਰਥ ਕੋਰੀਆ ਤੇ ਸਾਊਥ ਕੋਰੀਆ ਗੁਆਂਢੀ ਦੇਸ਼ ਨੇ, ਪਰ ਆਪਸ 'ਚ ਜ਼ਿਆਦਾ ਬਣਦੀ ਨਹੀਂ। ਤੇ ਨਾਰਥ ਕੋਰੀਆ ਕਿਮ ਯੋਂਗ ਉਨ ਦੀ ਅਗਵਾਈ ਹੇਠ ਕਾਫੀ ਹਮਲਾਵਰ ਹਮੇਸ਼ਾ ਇੱਕ ਅੰਦਾਜ਼ ਆਪਣਾ ਬਣਾ ਕੇ ਰੱਖਦਾ। ਤੇ ਪਿਛਲੇ ਦਿਨੀ ਵੀ ਨਾਰਥ ਕੋਰੀਆ ਦੇ ਪ੍ਰਮੁੱਖ ਆਗੂ ਦਾ ਇਹੀ ਕਹਿਣਾ ਸੀ ਕਿ ਉਹ ਨਿਊਕਲੀਅਰ ਹਥਿਆਰਾਂ ਦੀ ਵਰਤੋਂ ਕਰ ਸਕਦੇ ਨੇ।
ਦੱਖਣੀ ਕੋਰੀਆ ਨੂੰ ਮੁਸ਼ਕਲ ਵਿੱਚ ਪਾ ਸਕਦੇ ਨੇ ਤੇ ਆਮ ਤੌਰ ਤੇ ਉਹਨਾਂ ਦੇ ਬਿਆਨ ਇਸੇ ਸੰਦਰਭ ਵਿੱਚ ਆਉਂਦੇ ਰਹਿੰਦੇ ਨੇ। ਸੋ ਏਸ਼ੀਆ ਖਿੱਤੇ ਦੇ ਲਈ ਵਾਕਈ ਇੱਕ ਹੋਰ ਧਿਆਨ ਦੇਣ ਵਾਲਾ ਮਸਲਾ ਤੇ ਕੁੱਲ ਮਿਲਾ ਕੇ ਉਪਰਾਲੇ ਹੋਣੇ ਚਾਹੀਦੇ ਨੇ ਦੁਨੀਆ ਭਰ ਵਿੱਚ ਕਿ ਸ਼ਾਂਤੀਪੂਰਵਕ ਢੰਗ ਨਾਲ ਇਹਨਾਂ ਸਾਰੇ ਆਲਮੀ ਤਣਾਅ ਦੇ ਮਸਲਿਆਂ ਦਾ ਹੱਲ ਕੀਤਾ ਜਾ ਸਕੇ। ਦੁਨੀਆ ਭਰ ਵਿੱਚ ਵੱਧਦੇ ਆਲਮੀ ਤਣਾਅ ਦੀ, ਜੋ ਕਈ ਵਾਰ ਕੁੜੱਤਣ ਅਤੇ ਜੰਗ ਦਾ ਮਾਹੌਲ ਬਣਨ ਦਾ ਖਦਸ਼ਾ ਪ੍ਰਗਟਾਇਆ ਜਾਂਦਾ ਹੈ, ਉਸ ਸੰਬੰਧੀ ਜੋ ਤਾਜ਼ਾ ਕਾਰਵਾਈ ਇਜ਼ਰਾਈਲ, ਲਿਬਨਾਨ, ਈਰਾਨ ਵਾਲੇ ਪਾਸੇ ਚੱਲ ਰਹੀ ਹੈ। ਰੂਸ ਯੂਕਰੇਨ ਵਾਲਾ ਮਸਲਾ ਆਪਾਂ ਪਿਛਲੇ 2 ਸਾਲਾਂ ਤੋਂ ਵੇਖ ਰਹੇ ਹਾਂ। ਨਾਰਥ ਕੋਰੀਆ, ਸਾਊਥ ਕੋਰੀਆ ਦੇ ਤਣਾਅ ਦੀ ਵੀ ਗੱਲ ਸਾਹਮਣੇ ਆਉਂਦੀ ਰਹੀ ਹੈ, ਪਿਛਲੇ ਦਿਨਾਂ ਦੌਰਾਨ ਵੀ ਆਈ। ਇਹਨਾਂ ਸਾਰੇ ਮਾਮਲਿਆਂ ਦਰਮਿਆਨ ਆਸ ਕਰਨੀ ਬਣਦੀ ਹੈ, ਉਪਰਾਲੇ ਕਰਨੇ ਬਣਦੇ ਨੇ ਕਿ ਆਲਮੀ ਪੱਧਰ ਉੱਤੇ ਅਮਨ ਸ਼ਾਂਤੀ ਬਣੀ ਰਹੇ, ਜੋ ਵੀ ਵਿਵਾਦਿਤ ਮੁੱਦੇ ਨੇ ਉਹਨਾਂ ਦਾ ਸੰਜੀਦਗੀ ਦੇ ਨਾਲ, ਸੰਜੀਦਾ ਅੰਦਾਜ਼ ਵਿੱਚ ਜਿਹੜਾ ਆ ਉਹ ਹੱਲ ਕੀਤਾ ਜਾ ਸਕੇ। ਤੇ ਜਿੱਥੋਂ ਤੱਕ ਗੱਲ ਪੰਜਾਬ ਦੇ ਮੌਸਮ ਦੀ ਹੈ, ਪਿਛਲੇ ਦਿਨੀ ਮੀਂਹ ਹਨੇਰੀ ਦਾ ਦੌਰ ਚੱਲਿਆ। ਹਨੇਰੀ ਜ਼ਿਆਦਾ ਸੀ, ਮੀਂਹ ਘੱਟ ਸੀ, ਨਾ ਮਾਤਰ ਮੀਂਹ ਪਿਆ, ਕਈ ਖੇਤਰਾਂ 'ਚ ਥੋੜ੍ਹਾ ਜ਼ਿਆਦਾ ਪਿਆ। ਤਾਪਮਾਨ ਵਿੱਚ ਥੋੜ੍ਹੀ ਜਿਹੀ ਗਿਰਾਵਟ ਦਰਜ ਕੀਤੀ ਗਈ ਹੈ, ਹਵਾ ਵਿੱਚ ਥੋੜ੍ਹੀ ਜਿਹੀ ਨਮੀ ਤੇ ਠੰਡਕ ਮਹਿਸੂਸ ਹੋਈ ਹੈ ਤੇ ਉਹ ਰਾਹਤ ਜਿਹਦੀ ਲੋਕੀ ਪਿਛਲੇ ਕਈ ਹਫ਼ਤਿਆਂ ਤੋਂ ਉਡੀਕ ਕਰ ਰਹੇ ਸੀ ਕਿ ਗਰਮੀ ਇੱਕਦਮ ਫਿਰ ਵੱਧਦੀ ਵਿਖਾਈ ਦਿੱਤੀ ਸੀ। ਹੁਣ ਇਸ ਵੇਲੇ ਲੋਕਾਂ ਨੂੰ ਜਦੋਂ ਗਰਮੀ ਸਤਾਉਣ ਲੱਗੀ ਸੀ ਤਾਂ ਕੁਝ ਰਾਹਤ ਹੁਣ ਮਿਲੀ ਹੈ ਲੋਕਾਂ ਨੂੰ ਤੇ ਹਲਕੀ ਜਿਹੀ ਤਾਪਮਾਨ ਵਿੱਚ ਗਿਰਾਵਟ ਜਿਹੜੀ ਹੈ ਉਹ ਦਰਜ ਹੋਈ ਹੈ। ਮੌਸਮ ਵਿਭਾਗ ਦਾ ਕਹਿਣਾ ਕਿ ਆਉਂਦੇ ਦਿਨਾਂ ਦੌਰਾਨ ਕੁਦਰਤੀ ਤੌਰ ਤੇ ਵੀ ਇਸ ਵਿੱਚ ਕਮੀ ਦਰਜ ਹੋਵੇਗੀ ਤੇ ਲੋਕਾਂ ਨੂੰ ਗਰਮੀ ਤੋਂ ਨਿਜਾਤ ਮਿਲਣੀ ਸ਼ੁਰੂ ਹੋ ਜਾਵੇਗੀ। ਪਰ ਫਿਲਹਾਲ ਪੱਖੇ ਏਸੀ ਚੱਲ ਰਹੇ ਨੇ ਪੰਜਾਬ 'ਚ। ਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ। ਆਸ ਕਰਦੇ ਹਾਂ ਕਿ ਅੱਜ ਦੀ ਇਸ ਗੱਲਬਾਤ ਵਿੱਚੋਂ ਆਪ ਨੂੰ ਦੇਸ਼ ਦੁਨੀਆ ਸੰਬੰਧੀ, ਸੂਬੇ ਸੰਬੰਧੀ, ਸਾਰੇ ਤਾਜ਼ਾ ਮਾਮਲਿਆਂ ਸੰਬੰਧੀ ਜਾਣਕਾਰੀ ਪ੍ਰਾਪਤ ਹੋਈ ਹੋਵੇਗੀ। ਤੇ ਅੱਜ ਦੇ ਇਸ ਪ੍ਰੋਗਰਾਮ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਧੰਨਵਾਦ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ, ਕਮੈਂਟਸ ਰਾਹੀਂ ਹਾਜ਼ਰੀ ਲਗਵਾਉਣ ਵਾਲੇ ਸਾਰੇ ਦਰਸ਼ਕਾਂ ਦਾ ਵਿਸ਼ੇਸ਼ ਧੰਨਵਾਦ। ਨਵੀਂ ਵਿਸ਼ੇਸ਼ ਰਿਪੋਰਟ ਲੈ ਕੇ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਵੇਖਦੇ ਰਹੋ THE PUNJAB TALKS. ਬਹੁਤ ਬਹੁਤ ਧੰਨਵਾਦ।